ਬਈ ਆਹ ਸੌਦਾ ਸਿਰੇ ਚੜ ਗਿਆ ਇੱਕ। ਬਾਈ ਰਣਜੀਤ ਤੂੰ ਲੈ ਲਿਆ ਇਹ? ਕਿੰਨੇ ਦਾ ਹੋ ਗਿਆ?
ਬਾਈ ਕੰਨ ਕੰਨ ਸਾਢੇ ਸਤਾਰਾਂ ਸਾਢੇ ਸਤਾਰਾਂ ਦਵਾਤਾ, ਲਿਖਾਈ ਕਰਾਉਣੀ ਹਰਜੀਤ ਨੇ।
ਕੰਨ ਛੱਡ ਦੇ। ਠੀਕ ਆ ਬਾਈ, ਠੀਕ ਆ। ਖਾਲਸੇ ਦਾ ਪਿੰਡ ਕਿਹੜਾ? ਲਓ ਜੀ ਬਰਗਾੜੀ ਤੋਂ ਆਇਆ ਖਾਲਸਾ ਤੇ ਆਹ ਬੱਕਰੇ ਦਾ ਸੌਦਾ ਹੋ ਗਿਆ। ਦੇਖ ਸਕਦੇ ਹੋ ਤੁਸੀਂ, ਰਣਜੀਤ ਨੇ ਲੈ ਲਿਆ ਗੁਰੂ ਕੇ ਕੋਠੇ ਵਾਲਿਆਂ ਨੇ।
ਮੁੱਲ ਕਿੰਨਾ ਮੰਗਿਆ
ਤੇ ਬਾਈ
ਮੁੱਲ ਤਾਂ ਬਹੁਤ ਮੰਗਦਾ ਵੀਹ ਬਾਈ ਕਰ।
ਠੀਕ ਆ, ਨਿਬੜ ਗਿਆ ਕੰਮ, ਪੈਸੇ ਆ ਗਏ।
ਆ ਗਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਫੇਰ ਜੀ ਇਹਨੇ ਹਜ਼ਾਰ ਬਾਰਾਂ ਸੌ ਪਾਤਾ, ਅਸੀਂ ਬੋਲੇ ਨਹੀਂ।
ਕਿਹੜੇ ਪਿੰਡੋਂ ਲਿਆਂਦਾ ਸੀ ਬਾਈ? ਅਬਲੂ ਕੋਟਲੀ ਹੈ। ਬਾਈ ਕਸਰ ਤਾਂ ਥੋੜੀ ਆ ਹੁਣ ਤੇ ਸੌ ਦੋ ਸੌ ਨਾ, ਜੇ ਤਾਂ ਕੋਈ ਖਾਣ ਪੀਣ ਵਾਲਾ ਬੰਦਾ ਹੁੰਦਾ ਤਾਂ ਖਾਣ ਫੇਰ ਤਾਂ ਕੱਢ ਦੇਣੀ ਸੀ ਕਸਰ ਉਹਨੇ, ਪਰ ਇਹ ਕਿਰਸ ਚ ਹੋਇਆ ਖੜਾ ਹੋਣਾ।
ਖਾਨ ਸਾਹਿਬ ਲਿਆ ਯਾਰ।
ਉਹ ਹੋਰੂ ਆਖਾਂਗੇ ਲਿਖਾਈ ਪਾ ਦੇ ਇਹਨੂੰ।
ਉਹ ਕਰਾਂਗੇ ਕੁਛ ਤਾਂ ਖਾਨ ਮਾਨ।
ਹਾਂ ਲਿਖਾਈ ਪਾ ਇਹਨੂੰ, ਮੰਨੂਗਾ ਆਪੇ।
ਨਹੀਂ ਚੱਲ ਛੱਡ ਪਰਾਂ ਫੇਰ, ਆਪਾਂ ਹਰ ਫੇਰੀ ਮੰਨੇ, ਦੋ ਫੇਰੀ ਬੋਲਿਆ ਬੰਦਾ, ਦੋਨੋਂ ਫੇਰੀ ਮੰਨੇ ਆ।
ਮੈਂ ਇਹਨੇ ਚੌਦਾਂ ਦਾ ਆਂਦਾ ਸੀ, ਮੈਂ ਕਿਹਾ ਸਾਢੇ ਚੌਦਾਂ ਦਾ ਹੋ ਗਿਆ। ਉਹ ਇਹ ਆਂਦਾ ਨਹੀਂ, ਮੈਂ ਕਿਹਾ ਲਿਖਾਈ ਵੀ ਹੋ ਗਈ। ਹੁਣ ਇਹ ਆਂਦਾ ਪੰਦਰਾਂ ਦਾ ਲਿਖਾਈ ਆਪੋ ਆਪਣੀ, ਸੌ ਦਾ ਹੀ ਫਰਕ ਆ,
ਫਰਕ ਤਾਂ ਸੌ ਦੋ ਸੌ ਦਾ ਹੀ ਆ, ਬਾਹਲਾ ਨਹੀਂ ਜੀ।
ਸੌ ਦੋ ਸੌ ਦਾ ਹੀ ਆ।
ਪਹਿਲੀ ਵਾਰ ਮੰਡੀ ਬੜਾ ਕਰਦਾ ਤੂੰ।
ਫੜ ਲਾ, ਕੁਛ ਨਹੀਂ ਹੁੰਦਾ, ਐ ਤਾਂ ਕੁਛ ਨਹੀਂ ਆਉਂਦਾ।
ਉਹ ਕੋਈ ਨਹੀਂ ਬਈ, ਹੱਥਾ ਕੱਢ ਕੋਈ ਨਹੀਂ।
ਹੱਥ ਦਾ ਕੱਢ ਅੱਗੇ ਹੀ ਮੋੜੇ ਹੀ ਆ।
ਲਿਖਾਈ ਤੇਰੀ ਆ, ਗਿਣਦੇ ਪੈਸੇ ਖਾਨ।
ਓ ਯਾਰ ਬਾਈ ਇੱਕੀ ਸੌ ਨਾ ਹੋ ਯਾਰ।
ਓ ਯਾਰ ਸੌ ਅਸੀਂ ਦੇ ਦਿਆਂਗੇ ਯਾਰ, ਸੌ ਹੋਰ ਦੱਸ, ਲਿਖਾਈ ਅਸੀਂ ਦੇ ਦਿਆਂਗੇ।
ਹੋ ਗਈ ਲਿਖਾਈ ਫੜਾ। ਫੇਰ ਤੇਰੀ ਮਰਜ਼ੀ ਹੁੰਦਾ ਬੰਦਾ ਸੌ ਪਿੱਛੇ ਤੋਂ ਚੱਲੂ।
ਸੌ ਪਿੱਛੇ ਬਾਈ ਛੱਡੀ ਜਾਂਦਾ ਮਾਲ। ਉਹ ਸੌ
ਬਾਈ ਨਾ ਯਾਰ ਮੋੜ ਯਾਰ, ਕਿਉਂ ਐਵੇਂ ਕਸਿਆ?
ਮਾਲ ਤੇਰਾ ਸਾਡੀ ਜੇਬ 'ਚ ਨਹੀਂ ਪੈਣੇ।
ਉਹ ਹਣੀ ਨਾ ਬਈ ਯਾਰ,
ਸਿਆਣਾ ਪੈਣਾ ਬੰਦਾ ਚੱਲ ਕੇ ਆਈ ਸੌਦਾ ਕਰਾਉਣ ਲਾ, ਕੋਈ ਵੈਲਿਊ ਨਹੀਂ ਜੀ।
ਇੱਕ ਸੌ ਦਾ ਕੋਈ ਵੱਡੀ ਗੱਲ ਨਹੀਂ ਹੁੰਦੀ।
ਪਹਿਲਾਂ ਵੀ ਹਜ਼ਾਰ ਪਾਇਆ ਬੰਦੇ ਨੇ, ਫੇਰ ਨਹੀਂ ਮੈਂ ਬੋਲਿਆ।
ਇਹ ਨਹੀਂ ਮੰਨਦੇ ਕਿਸੇ ਦੀ।
ਚੱਲ ਦੇ ਯਾਰ।
ਜਾ ਫੜਾ ਫੜਾ ਫੜਾ।
ਮੰਨ ਗਿਆ ਬਾਈ, ਧੰਨਵਾਦ ਬਾਈ ਤੇਰੇ।
ਓ ਯਾਰ ਸਾਡੀ ਦਾੜੀ ਵਾਲੀ ਕਿਉਂ ਨਹੀਂ ਮੰਨੂ?
ਹਾਂ
ਨਹੀਂ ਸਹੀ ਗੱਲ ਹੈ ਜੀ,
ਇਹ ਕੀ ਗੱਲਾਂ ਹੁੰਦੀਆਂ, ਸੌ ਦੋ ਸੌ ਨੀ ਦੇਖੀਦਾ ਹੁੰਦਾ, ਜਿਹੜੇ ਸੌਦੇ ਲੱਖਾਂ ਦੇ ਕਰੀ ਜਾਂਦੇ।
ਸਹੀ ਗੱਲ ਆ ਬਾਈ। ਉਹ ਜੇ ਘਰੇ ਰਿਸ਼ਤੇਦਾਰ ਆਏ ਤਾਂ ਹਜ਼ਾਰਾਂ ਲੱਗ ਜਾਂਦੇ, ਐਂ ਹੀ ਸਮਝ ਲੈ ਵੀ ਇੱਥੇ ਚਾਰਾਂ ਬੰਦਿਆਂ ਨੇ ਚਾਹ ਪੀ ਲਈ ਆ।
ਜੇ ਕੋਈ ਹੋਰ ਦੋ ਦੋ ਸੌ ਦੋਨੋਂ ਤੋਂ ਲੈ ਲੈਣਾ ਸੀ, ਆਪਾਂ ਲੈਂਦੇ ਵੀ ਕੁਛ ਨਹੀਂ,
ਹਾਂ
ਸਹੀ ਗੱਲ ਹੈ, ਫ੍ਰੀ ਸੇਵਾ।
ਫਰੀ ਸੇਵਾ। ਪਰ ਕੰਮ ਚੱਲੇ ਇਹਦੇ ਵੀ ਦੋ, ਇਹਦਾ ਵੀ ਚੱਲੇ, ਉਹਦੇ ਵੀ ਚੱਲੇ।
ਯਾਰ ਇੰਨੀ ਵਾਰ ਤੇਲ ਬਾਲ ਕੇ ਆਇਆ, ਜੇ ਹੁਣ ਦੂਜੀ ਮੰਡੀ ਤੇ ਆ ਕੇ ਵੇਚ ਜਾਂਦਾ ਤੈਨੂੰ ਪੰਜ ਸੌ ਵੱਧ ਮਿਲ ਜਾਂਦਾ, ਫੇਰ ਵੀ ਕੁਛ ਨਹੀਂ ਸਹੀ।
ਉੱਥੇ ਲਿਖਾਈ ਤੇ
ਹਾਂ
ਛੋੜ ਕਰਾ ਤਾ ਨਹੀਂ, ਛੋੜ ਤਾਂ ਜੋ ਮੈਂ ਰਹਿ ਦੇ, ਛੋੜ ਤੇ ਨਾ
ਆਪਦੀ ਮਰਜ਼ੀ ਨਾਲ ਕਰਦੇ ਭਲਾ ਯਾਰ।
ਉਸ ਘਰ ਦੇ ਛੋੜ ਯਾਰ।
ਉਹ ਹਾਂ ਜਵਾਹ ਨੂੰ ਰਹਿ ਦੇ।
ਬੱਕਰਾ ਵੇਖ ਲਓ ਬਾਈ, ਆ ਜਾਓ, ਆਹ ਬੱਕਰੇ ਦਾ ਸੌਦਾ ਹੋਇਆ।
ਲਓ ਜੀ ਆਹ ਬੱਕਰਾ, ਇਹਦਾ ਸੌਦਾ ਸਿਰੇ ਚੜਾਇਆ ਜ਼ੋਰ ਜ਼ਾਰ ਲਾ ਕੇ।
ਪੂਰਾ ਜ਼ੋਰ ਲੱਗ ਗਿਆ।
ਸੌ ਪਿੱਛੇ ਕੰਮ ਅੜਿਆ ਉਹਦੇ, ਬੱਕਰਾ ਵੀ ਐਂ ਝਾਕਦਾ ਢੁੱਡ ਮਾਰਨ ਵਾਲਿਆਂ ਨੂੰ। ਆ ਜਾਓ ਮਿੱਤਰੋ, ਹੋਰ ਸੌਦੇ ਕਰਾਉਣੇ ਆ ਤੁਹਾਨੂੰ।
ਕਿਆ ਸੌਦਾ ਸੌਦਾ ਵੀ ਤੇਰਾ ਦੱਸ।
ਇਹਦਾ ਸੱਤ ਹਜ਼ਾਰ ਰੁਪਏ ਲੱਗਿਆ।
ਲੱਗ ਹਾਂ ਨਾ ਵਲਿਆ ਕਰ, ਅੱਗੋਂ ਨਾ ਵਾਲਾ,
ਹੁਣ ਨਹੀਂ ਉਹ ਤੇ ਨਹੀਂ ਸੌਦਾ ਰੱਖਦਾ ਛੱਡੋ ਪਰੇ।
ਅੱਗੋਂ ਨਾ ਵਾਲ ਹੁਣ ਤੂੰ ਐ ਆਖ ਵੀ ਮੈਂ ਮੰਗਦਾ ਇੰਨੇ ਆ।
ਪੈਸੇ ਹੀ ਫੜਾ ਉਹਨੂੰ ਕਹ ਚੱਬ ਨਵੇੜ ਸਿੱਧੇ।
ਹਾਂ
ਉਹ ਤਾਂ ਵੀਡੀਓ ਬਣਾ ਰਿਹਾ।
ਫੜ ਫੜ ਬਾਈ,
ਛੇ ਹਜ਼ਾਰ ਬਸ ਹਮ ਤਾਂ ਟਹਿਲ ਨਹੀਂ
ਕਿੰਨੇ ਕਹਤੇ ਖਾਣ?
ਕੋਈ ਫਰਕ ਨਹੀਂ ਯਾਰ, ਸਹੀ ਆ ਖਾਣ।
ਛੱਡੀ ਪੰਜ ਹੈ।
ਅੱਗੇ ਅਸੀਂ ਖਾਣ ਨੂੰ ਲੜਦੇ ਨੇ ਵੀ ਤੂੰ ਕਰਸਾਂ ਕਰਦਾ, ਅੱਜ ਸਹੀ ਆ ਖਾਣ।
ਖਾਣਾ ਇਹ ਤੁੰਨ ਤੁੰਨ ਕੇ ਪੈਸੇ ਲਾਉਂਦਾ ਬਾਈ, ਛੇ ਹਜ਼ਾਰ ਲਾਤਾ ਇਹਦਾ। ਵੇਖੋ ਆ ਤਿੱਖੇ ਸਿੰਗਾਂ ਵਾਲੀ ਦਾ।
ਜੇ ਤਾਂ ਵੇਚਣਾ ਆ ਤਾਂ ਸੌ ਪੰਜਾਹ ਨਹੀਂ ਝਾਕਣਾ।
ਇਹਦਾ ਯਾਰ ਮੈਂ ਤੈਨੂੰ ਕਿਹਾ
ਚੱਲ ਬਾਈ ਨੂੰ ਅੱਗੇ
ਕਿੰਨੇ ਆ
ਬਾਈ ਛੱਡ ਕੀ ਛੱਡਦਾ, ਢਿੱਡ ਚੋਂ ਆਵਾਜ਼ ਆ।
ਗਿਆਨੀ ਨੂੰ ਕਰਦੇ ਅੱਗੇ ਬਾਈ, ਗਿਆਨ ਮੈਦਾਨ ਚ ਆ ਜਾ।
ਵੀਰੇ? ਅਸੀਂ ਪੰਚਾਇਤ ਦੀ ਮੋੜ ਦੇਣੀ। ਇਹਨੇ ਮੈਨੂੰ ਆਪ ਨੂੰ ਵੀ ਕਿਹਾ ਚੇਨਾ ਪੰਦਰਾਂ ਬੱਟਾ ਲੈ ਲੈ, ਮੈਂ ਮੈਂ ਨਹੀਂ ਲਾਉਂਦਾ ਬਾਰਾਂ ਤੋਂ ਵੱਧ।
ਸਹੀ ਆ, ਸਹੀ ਆ।
ਜੇ ਪੰਚਾਇਤ ਵਿੱਚ ਪਈ ਹਜ਼ਾਰ
ਉਹ ਮੈਂ ਕਿਹਾ ਵਜਨ ਹੈਗਾ, ਕਰ ਜੂਗਾ ਪੂਰੇ ਤੇਰੇ। ਰੱਖ ਲਾ ਬਾਈ ਯਾਰ, ਗਿਣ ਪੈਸੇ ਖਾਣ।
ਖਾਣ ਪੈਸੇ ਕੱਢ।
ਚੱਲ ਫੜਾ ਪੈਸੇ।
ਉਹ ਕਰਦੇ ਆ ਕੁਛ, ਅੱਗੇ ਕਿਹੜਾ ਇੰਨੇ ਦੇ ਬਾਰਾਂ ਦਾ ਹੀ ਦੇਤਾ। ਗਿਣ ਪੈਸੇ ਤਾਂ ਗਿਣ।
ਪੈਸੇ ਤਾਂ ਕਹਿਣ ਪੂਰੇ ਤਾਂ ਪਾਈ ਚੱਲ।
ਫੜ ਤਾਂ ਲੈ।
ਉਹ ਦੰਦੀ ਤਾਂ ਨਹੀਂ ਵੜਦਾ ਪੰਜ ਸੌ ਦਾ।
ਵਿੱਚੇ ਆਪਾ
ਹੁਣ ਗਿਣ ਕਿੰਨੇ ਹੋ ਗਏ।
ਕੀ ਹੈ ਇਹਦਾ? ਸੱਤ ਦਾ ਲੱਗ
ਖਾਨ ਲਿਖਾਈ ਕਰਾ ਲਈ
ਨਹੀਂ, ਸੱਤ ਦਾ ਲੱਗਿਆ ਅੱਗੇ
ਯਾਰ, ਲਾਉਣ ਵਾਲਾ ਕਈ ਵਾਰੀ ਅੱਕ ਕੇ ਲਾ ਜਾਂਦਾ ਹੁੰਦਾ।
ਮੈਂ ਤਾਂ ਬਾ ਮੈਂ ਵੀ ਬਾਰਾਂ ਹਜ਼ਾਰ ਲਾ ਦੂੰ ਇਹ ਤੈਨੂੰ ਘੱਟ
ਪਾਊਗਾ ਇਹ ਪਾਉਣਾ ਪਊਗਾ ਪੰਜ ਸੌ
ਹੂੰ
ਨਹੀਂ ਨਹੀਂ
ਹੋ ਜਾਊਗਾ, ਹੋ ਜਾਊਗਾ, ਹੋ
ਖੰਮਸ ਪਾ ਦੇ। ਉਰੇ ਫੜਾ ਨੋਟ ਇੱਕ ਹੋਰ,
ਫਿਰ ਹੋਰ
ਫੜਾ ਨੋਟ ਇੱਕ ਹੋਰ ਯਾਰ, ਫੜਾ ਯਾਰ, ਜਾ ਨਵੇੜ ਫੜਾ ਯਾਰ, ਵੇਖੀ ਜਾਓ ਬਾਬਾ ਚੱਕ ਨਾ ਵਾ ਮੂੰਹ ਸੱਤ ਸੱਤ ਆਖੀ ਜਾਣਾ।
ਫੜਾ ਨੋਟ ਇੱਕ, ਇੱਕ ਨੋਟ ਹੋਰ ਫੜਾ ਦੇ। ਚੱਕ ਬਈ, ਆਪੋ ਆਪਣੀ ਲਿਖਾਈ ਹੋ ਗਈ,
ਹੁਣ ਤਾਂ ਸਹੀ ਆ।
ਆਪੋ ਆਪਣੀ ਲਿਖਾਈ ਹੋ ਗਈ। ਯਾਰ ਬਾਈ ਬਾਹਲਾ ਚੀੜਾ, ਉੱਤੇ ਚੀੜਾ ਲਿਖਾਂਗੇ ਅਸੀਂ।
ਹਾਂ ਚੀੜਾ ਬਾਈ,
ਲਿਖੋ ਲਿਖੋ
ਚੀੜਾ ਸੌਦਾ।
ਚੀੜਾ ਚੀੜਾ ਲਿਖਾਂਗੇ ਬਾਈ।
ਹੋ ਗਿਆ ਯਾਰ ਭਾਈ, ਹੁਣ ਤਾਂ ਕੀ ਰਹਿ ਗਿਆ ਯਾਰ।
ਯਾਰ। ਉਹਨਾਂ ਇਹਦਾ ਬੱਕਰਾ ਇਹਦਾ ਆਪਾਂ ਐਵੇਂ ਕਹੀਏ
ਸੌ ਪਾਓ
ਕਹਿ ਬੜੇ ਬਜੇ ਵੇਚਦੇ
ਸੱਤ ਦੀ ਜਾ ਕਰਦਾ ਯਾਰ,
ਹੈਂ, ਉਹ ਆਂਦਾ ਲੱਗਿਆ ਪਰ ਤੁਰਿਆ ਜਾਂਦਾ।
ਸੱਤ ਹੋ ਜਾਊਗਾ। ਬੰਦਾ ਹੈ ਨਹੀਂ, ਬੰਦਾ ਹੈ ਨਹੀਂ ਉਧਰ, ਬੰਦਾ ਕੰਨ ਚ
ਹਾਂ ਵੇਖ ਲਾ ਹੁਣ ਤੂੰ ਦੱਸ,
ਮੈਂ ਤੇਰੀ ਮੋੜੀ ਤਾਂ ਨਹੀਂ
ਬੰਦਾ ਹੋਵੇ ਨਾ ਉਧਰ।
ਇਹ ਉਹਨੇ ਤਾਂ ਮੁੜ
ਲਾਇਆ ਕਿਹਨੇ ਆ ਸੱਤ?
ਯਾਰ ਜੀ ਪਤਾ
ਕਿਸੇ ਨੇ ਲਾਇਆ ਤੇ ਇਹਨੇ ਸਾਡੇ ਜੀ ਲਾਤਾ ਹੋਇਆ ਹੀ ਪਿਆ ਕੰਮ ਤਾਂ।
ਬਸ ਜੋ ਵੀ ਨਹੀਂ ਪਤਾ।
ਕੀ ਆਂਦਾ
ਹਾਂ
ਨਹੀਂ ਨਹੀਂ ਚੋ ਕੀ ਪਤਾ ਬੰਦੇ ਨੂੰ ਕਿਹੜਾ ਮੁਸ਼ਕਿਲ ਆ ਗਿਆ।
ਯਾਰ? ਲਿਖਾਈ
ਲਿਖਾਈ ਕਰਾ ਦੇ ਉਹਨੂੰ।
ਯਾਰ, ਲਿਖਾਈ ਕਰਾ ਦੀ ਯਾਰ।
ਉਹ ਬਸ ਹੋਇਆ ਨਹੀਂ ਹਾਂ
ਉਹ ਬਸ ਹੋ ਗਿਆ, ਜਾ ਫੜਾ ਬਈ।
ਫੜਾ ਯਾਰ,
ਨਹੀਂ ਯਾਰ
ਉਹ ਹੁਣ ਲਖੀਰ ਨਹੀਂ ਖਿੱਚੀ ਦੀ ਹੁੰਦੀ।
ਕੋਈ ਨਹੀਂ ਦਾ ਸੌ ਦੋ ਸੌ ਨਾ
ਹੋਰ ਬੱਬੇ ਖੋਲ ਬਈ।
ਜਾਲਿਆ ਤੂੰ ਦਲਾਲੀ ਦੀ ਪੈਣੀ ਤੂੰ ਛੋੜ ਦੀ ਹੈ ਹੈ।
ਕੋਈ ਨਹੀਂ ਦਾ ਕਹਿੰਨੀ ਸੌ ਦੋ ਸੌ ਨਾ
ਓ ਯਾਰ ਬਾਈ ਮੰਨੀ ਦੀ ਹੁੰਦੀ ਆ।
ਨਹੀਂ ਨਹੀਂ ਪੰਚਾਇਤ ਦੀ ਮੰਨੀ ਵੀ ਚਾਹੀਦੀ, ਮੋੜੋ ਨਾ
ਜਾਂ ਉਹਦਾ ਉਹ ਤਾਂ ਬਿਨਾਂ ਹੀ ਕਹੇ ਤੋਂ ਪਾ ਦੇ।
ਉਹ ਤੁਹਾਨੂੰ ਖਰਚਾ ਵੀ ਕੋਈ ਨਹੀਂ ਪੈਣਾ।
ਲਿਹਾਈ ਵੀ ਨਹੀਂ ਨਾ ਕੋਈ ਦਲਾਲੀ ਨਾ ਕੋਈ ਛੋੜ ਹੈ।
ਦੇ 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 ਗਿਆਨੀ,
ਫਿਰ ਕਿੰਨੇ ਬੰਦੇ ਬੋਲਦੇ ਨੇ ਸੌ ਦੋ ਸੌ ਮਾਂ ਬਾਪ ਨੇ ਹੁੰਦਾ
ਪੈਨ ਦਾ ਆਊਗਾ ਲਿਖਾਈ ਉਹਨੂੰ ਪਾ ਦੇ ਉਹਨੂੰ।
ਹੈਂ
ਕਿ ਸੌ ਦੋ ਸੌ ਨਾਲ
ਉਹ ਮੰਨਦਾ ਨਹੀਂ ਆ, ਮਰਦਾ ਆ, ਆ ਮਰਦਾ।
ਭਾਗਾਂ ਵਾਲਾ ਬੰਦਾ ਉਹ ਬਾਈ, ਚੀੜਾ
ਨਹੀਂ ਮਰਦਾ, ਹਾਂ ਨਹੀਂ ਮਰਦਾ ਗਾ।
ਦੇ ਦੇ ਕੀ ਹੋ ਗਿਆ ਹੁਣ?
ਕਰ ਗਏ ਕੁਛ।
ਕਿੰਨੇ ਦਾ ਕਿੰਨੇ ਖਾਣਾ?
ਸਾਢੇ ਛੇ ਦਾ ਤਾਂ ਲਿਹਾਈ
ਇਹ ਛੀ ਲਾਉਂਦਾ ਸੀ, ਸਾਢੇ ਛੇ ਕਰਤਾ ਯਾਰ,
ਕੱਢ ਦਿਓ, ਕੱਢ ਦਿਓ ਕੰਡਾ, ਕੱਢ ਦਿਓ ਪਰੇ।
ਨਿਕਲ ਗਿਆ ਕੰਡਾ।
ਯਾਰ
ਬਾਈ ਨੇ ਰੱਸਾ ਫੜ ਕੇ ਫੇਰ ਬੰਨਦਾ। ਪੰਜ ਸੌ ਰੁਪਏ ਪਿੱਛੇ ਸੌਦੇ ਦਾ ਫਰਕ ਆ ਮਿੱਤਰੋ।
ਉਹ ਬਾਈ ਅੱਗੋਂ ਪਾਸੇ।
ਪਾਸੇ ਪਾਸੇ ਬਾਈ ਪਾਸੇ। ਹੋਰ ਦੇ ਸੌ ਰੁਪਏ। ਉਹ ਛੱਡ ਯਾਰ,
ਉਹ ਐਵੇਂ ਨਹੀਂ ਲਖੀਰਾਂ ਖਿੱਚੀ ਦੀਆਂ ਹੁੰਦੀਆਂ।
ਪਰੇ ਯਾਰ।
ਚੱਲ ਦੇ ਚੱਲ ਦੇ ਦੇ ਆਇਆ।
ਬਸ ਦੇ ਸੌ ਰੁਪਏ। ਪੈਸੇ ਗਣਾ ਦੇ ਕਿਰਿਆ ਨੂੰ।
ਹੋਰ ਕਿੰਨੇ ਨਾ ਹੋਊ?
ਤੂੰ ਕੀ ਕਹਿਣਾ?
ਫੜ ਜਾ, ਤੇਰਾ ਬੱਕਰਾ ਨਹੀਂ ਲੈ ਜਾਂਦਾ ਗਿਆਨੀ ਉਹ।
ਕੀ ਆਣਾ ਦੀਆਂ?
ਹਾਂ, ਨਹੀਂ ਲੈ।
ਓਏ ਐ ਕਰੋ ਯਾਰ, ਸੱਤ ਤੇ ਲਿਖਾਈ ਕਰਾ ਦੂਗਾ, ਚੱਲ ਉਹ।
ਓਏ ਉਹਨੂੰ ਲਿਖਾਈ ਪਾ ਦਿਓ ਯਾਰ, ਸੱਤ ਹੀ ਦਿਓ ਉਹਨੂੰ।
ਉਹ ਲਿਖਾਈ ਪਾ ਦੇ ਉਹਨੂੰ ਯਾਰ ਸੱਤ ਚੋਂ। ਉਹ ਲਿਖਾਈ ਪਾ ਦੇ।
ਕੀ ਕਿਹਾ ਗਿਆਨੀ ਤੂੰ?
ਲੈ ਭਾਈ
ਕਿੰਨੇ ਦਾ?
ਪੰਜ ਨਹੀਂ ਵੀਰੇ।
ਮਾੜੀ ਖੁੱਲੇ ਹੋ ਜਾਓ ਬਾਈ, ਮਾੜਾ ਮਾੜਾ ਪਿੱਛੇ ਰਹਿ ਵੇ।
ਇੱਕ ਸੌ ਦੀ ਲਿਖਾਈ ਕਰਾ ਦੀ ਉਹਦੀ। ਮੈਂ ਪੰਜ ਸੌ ਪਾਇਆ ਇਕੱਠਾ, ਸੌ ਰੁਪਏ ਨਾਲ ਕੁਛ ਨਹੀਂ ਹੁੰਦਾ।
ਹਾਂ।
ਮੈਂ ਕਿਹਾ ਸਸਤੀ ਜਾ ਕਰਾਓ ਪਰਚੀ।
ਉਹ ਗਿਆਨੀ ਸੌ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ।
ਚੱਕ ਚੜ ਗਿਆ ਸਿਰੇ ਹੁਣ ਬਾਈ।
ਆਪੋ ਆਪਣੀ ਲਿਖਾਈ।
ਲਿਖਾਈ ਆਪੋ ਆਪਣੀ। ਆ ਬੱਕਰਾ ਬਾਈ ਜੀ ਵੇਖ ਲਓ, ਪੂਰੇ ਸੱਤ ਹਜ਼ਾਰ ਦਾ ਹੋ ਗਿਆ। ਦੋ ਸੌ ਦੇ ਪੰਜਾਂ ਮਿੰਟਾਂ ਹੀ ਕਰਾਤੇ ਅਸੀਂ।
ਪੂਰੇ ਸੱਤ ਹਜ਼ਾਰ ਦਾ ਹੋ ਗਿਆ ਨਗ ਦੇਖੋ ਜੀ ਪਲਿਆ।
ਆਹ ਲੈ ਫੜ।
ਉਹ ਯਾਰ ਉਹ ਵੀਡੀਓ ਬਣਾਈ ਆ ਤੁਸੀਂ, ਪੂਰੇ ਮੁੜ ਕੇ ਦੇਣੇ ਨਹੀਂ ਉਹਨੇ।
ਉਹ ਮੈਂ ਕਿਹਾ ਮੰਨੀ ਦੀ ਹੁੰਦੀ ਐ ਕੋਈ
ਉਹ ਨਹੀਂ, ਕਿਉਂ ਨਹੀਂ ਦੇਣੇ ਯਾਰ, ਤੂੰ ਫੜ ਤਾਂ ਸਹੀ,
ਤੂੰ ਨਾ ਦੀ ਲੈ ਪੈਸੇ ਗਿਣ। ਆ ਪੈਸੇ ਦਾ ਗਿਣ ਤੂੰ। ਲੈ ਫੜਦਾ ਹੀ ਇੱਕ ਵਾਰ ਫੜ।
ਫੜ ਕੋਈ ਨਹੀਂ, ਪਏ ਤਾਂ ਫੜ।
ਫੜ ਲਾ ਫੜ ਲਾ, ਗਿਣੀ ਚੱਲ।
ਲਿਖਾਈ ਅਸੀਂ ਆਪੇ ਕਰਾ ਆਪੇ ਕਰਾ ਦਾਂਗੇ ਲਿਖਾਈ ਬਸ।
ਲਓ ਵੀ ਦੋਸਤੋ, ਸਾਢੇ ਪੰਜ ਦਾ ਹੋ ਗਿਆ ਨਾ ਬਾਈ, ਸਾਢੇ ਪੰਜ ਦਾ ਸੌਦਾ ਹੋ ਗਿਆ, ਲਿਖਾਈ ਬਾਈ।
ਠੀਕ ਆ ਜੀ, ਓਕੇ, ਖੁਸ਼ ਆ ਬਾਈ। ਚਲੋ ਵੀ ਸਰਪੰਚ ਨੂੰ ਦਵਾਤਾ ਬੱਕਰਾ। ਨੇੜੇ ਹੋ ਕੇ ਤੁਹਾਨੂੰ ਬੱਕਰਾ ਦਿਖਾ ਦਿੰਨੇ। ਕਿਹੜੇ ਪਿੰਡੋਂ ਆਏ ਸੀ ਬਾਈ ਜੀ?
ਬਰੂ ਵਾਲਾ ਮੰਡੀ।
ਬਰੂ ਵਾਲਾ ਮੰਡੀ ਤੋਂ। ਤੇ ਬਾਈ ਨੇ ਵਿਚਾਰੇ ਨੇ ਖਰੀਦਿਆ ਸੀ ਬੱਚਾ ਇਹ।
ਆਜੋ ਵੀ ਬੱਕਰੇ ਦਾ ਸ਼ੌਕ ਕਰਾ। ਤੇ ਬਾਈ ਨਾਲ ਠੱਗੀ ਵੱਜ ਗਈ ਸੀ ਬਾਈ ਪਹਿਲਾਂ। ਚਲੋ ਉਹ ਗੱਲ ਆਪਾਂ ਤੁਹਾਨੂੰ ਦੱਸ ਦਨੇ ਵੀ ਕਿਵੇਂ ਵੱਜੀ।
ਸਹੀ ਗੱਲ ਹੈ।
ਤਕਰੀਬਨ ਅੱਜ ਬਾਈ ਪੰਦਰਾਂ ਸੌ ਦੋ ਹਜ਼ਾਰ ਘਾਟਾ ਪਾ ਕੇ ਨਗਦ ਦੇ ਕੇ ਚੱਲਿਆ ਹੈਗਾ।
ਕੀ ਹੋ ਗਈ? ਦੋ ਸੌ ਘੱਟ ਸਤਾਈ ਹਜ਼ਾਰ ਹੋ ਗਿਆ, ਫਿਰ ਦੋ ਸੌ ਨਾਲ ਕੀ ਹੋ ਜਾਊਗਾ?
ਆ ਫੇਰ ਤਾਂ ਤੇਰਾ ਹੀ ਧੱਕਾ ਬਾਈ ਯਾਰ।
ਧੱਕਾ ਹੀ ਹੈ, ਹੋਰ ਕੀ ਹੈ।
ਹਾਂ,
ਓ ਯਾਰ ਭੋਰਾ ਭੋਰਾ ਬੱਕਰੀ।
ਉਹ ਛੋਟੀ ਬੱਕਰੀ ਵੀ ਤੇਰੀ ਮੁੱਲ ਚ ਪਈ ਖੜੀ ਆ, ਉਹ ਵੀ ਹਿਸਾਬ ਲਾ ਲੈ। ਫੇਰ ਸਾਹਮਣੇ ਮੇਰੇ ਮੈਂ ਵੀ ਰੁਪਈਏ ਪੂਰੇ ਕਰਨੇ ਆ।
ਹੋਣਾ ਕਿੰਨੇ ਪੈਸੇ ਆ? ਕਿੰਨੇ ਪਏ?
ਛੱਬੀ ਹਜ਼ਾਰ ਦੋ ਸੌ ਇਹ ਦੇ ਤਾਂ ਛੇ ਸੌ ਦੀ ਪਰਚੀ ਹੋ ਗਈ।
ਦੋ ਸੌ ਘੱਟ ਸਤਾਈ ਹੋ
ਸਦਾਈ ਹੋ ਗਿਆ ਸਮਝ ਲਾ।
ਦੋ ਸੌ ਘੱਟ ਸਤਾਈ ਹਜ਼ਾਰ ਰੁਪਈਆ ਹੋ ਗਿਆ ਯਾਰ।
ਇਹਨਾਂ ਨੂੰ ਖਰਚਾ ਖਰਚਾ ਵੀ ਇਹਨਾਂ ਨੂੰ ਪੈਣਾ, ਸਾਰਾ ਕੁਝ ਪੈ ਕੇ ਇਹਨਾਂ ਨੂੰ ਤਾਂ ਤੀਹ ਜਣ ਵੜਨਗੀਆਂ।
ਹੋ ਗਿਆ। ਸਾਰਾ ਕੁਝ ਦੱਸੀ ਖੜਿਆ ਇਹਨੂੰ।
ਜਾ ਸੌ ਹੋਰ ਫੜਾ ਯਾਰ, ਫੜਾ ਦੇ ਸੌ ਹੋਰ। ਓ ਯਾਰ ਪੂਰਾ ਹੀ ਆ ਹੁਣ, ਗਿਣ ਕੇ ਪਾਇਆ ਸਤਾਈ।
ਹੋ ਤਾਂ ਗਿਆ।
ਜਾਣ ਦੇ, ਖੋਲ ਬੱਕਰੀਆਂ। ਕਿਹੜਾ ਪਿੰਡੋਂ ਆਏ ਬਾਈ?
ਪਹਿਲਾਂ ਤੁਸੀਂ ਬੋਲੇ ਨਹੀਂ ਯਾਰ, ਹੁਣ ਸੌ ਦੋ ਸੌ ਪਿੱਛੇ ਬੋਲਣ ਲੱਗ ਗਏ ਯਾਰ।
ਤੇ ਤੈਨੂੰ ਮੈਂ ਆਖਿਆ ਰਾਜੂ, ਮੈਂ ਸਾਰੇ ਆ ਜਾਣਗੇ ਉਦੋਂ ਜਦੋਂ ਸੌਦਾ ਹੋਣ ਲੱਗਿਆ।
ਕਮਾਲ ਕਰੀ ਜਾਂਦੇ ਹੋ ਭਰਾ ਯਾਰ। ਪਹਿਲਾਂ ਤੁਸੀਂ ਕੋਈ ਨਹੀਂ ਬੋਲੇ, ਹੁਣ ਤੁਸੀਂ ਸੌ ਸੌ ਪਿੱਛੇ ਅੜਨ ਲੱਗ ਗਏ ਯਾਰ।
ਸੌ ਨਾ, ਉਹ ਸੌ ਨਾ ਕੀ ਹੋ ਜਾਊਗਾ?
ਓਏ ਯਾ ਯਾਰ ਭਰਾ ਯਾਰ, ਗੱਲ ਆ ਕੋਈ ਇਹ?
ਤੂੰ ਤਾਂ ਉਹ ਗੱਲ ਕਰਤੀ, ਠੇਕੇ ਤੋਂ ਠੇਕੇ ਤੋਂ ਬੋਤਲ ਲੈ ਲੈਨੇ, ਆਂਡੇ ਵਾਲੇ ਲੜਨ ਲੱਗ ਜਾਂਦੇ ਆ। ਉਹ ਗੱਲ ਕਰੀ ਖੜੇ ਆ।
ਸਹੀ ਗੱਲ, ਲੜਨਾ ਪੈਂਦਾ, ਸਹੀ ਗੱਲ।
ਉਹ ਕੰਮ ਹੋ ਗਿਆ ਇਹਨਾਂ ਦਾ ਹੁਣ।
ਲੜਨਾ ਪੈਂਦਾ।
ਠੇਕੇ ਦੇ ਤਾਂ ਬੋਤਲ ਦੇ ਫੁੱਲ ਦੇ ਦਿੰਦੇ ਆ,
ਪਾ ਲਾ ਹੁਣ ਇਹਨਾਂ ਨਾ ਬੋਲ।
ਆਹੋ,
ਆਂਡੇ ਵਾਲੇ ਨਾਲ ਲੜਨ ਲੱਗ ਜਾਂਦੇ ਆ।
ਉਹ ਪਰਚੀ ਦਾ ਕੌਣ ਦਊਗਾ? ਤੂੰ ਦੇਗਾ ਛੇ ਸੌ?
ਲਓ ਬਾਈ ਵੀ ਗੱਲ
ਮੈਂ ਲੈ ਸਤਾਈ ਲੈ ਲਾ ਪੂਰਾ।
ਉਹ ਗੱਲ ਕਰਤੀ ਇਹਨਾਂ ਨੇ ਤਾਂ।
ਸਿਰੇ
ਲੈ ਤੂੰ ਛੇ ਸੌ ਦੇ
ਫਿਰ ਪਰਚੀ ਤੇ
ਸੁਣਾ ਤਾ।
ਦੀ, ਮੈਂ ਸਤਾਈ ਲੈ ਲਾ।
ਤੂੰ ਦੇ ਦੇ, ਲੈ ਲੈ।
ਲੈ ਫੜ, ਲੈ ਫੜ, ਤੂੰ ਪੂਰਾ ਸਤਾਈ ਲੈ, ਉਹ ਛੇ
ਐ ਨੀ
ਚਾ ਚੱਲ ਫਿਰ ਆਪੋ ਆਪਣੀ ਹੋ ਗਈ ਪਰਚੀ ਕਿ ਨਹੀਂ?
ਸੌ ਭੁਗਤ ਤੂੰ।
ਐ ਨਾ ਕਰਿਆ ਕਰੋ ਯਾਰ।
ਕਰਦੇ ਸੌ ਦਾ ਨੋਟ ਹੋਰ।
ਓ ਯਾਰ ਐ ਨਾ ਕਰਿਆ ਕਰੋ ਭਰਾ ਮੇਰੇ।
ਇੰਨੀ ਅੜੀ ਨਹੀਂ ਹੁੰਦੀ ਹੁੰਦੀ।
ਦੋਸਤੋ ਨਗ ਵੀ ਤੁਹਾਨੂੰ ਦਿਖਾਵਾਂਗੇ ਸੌਦਾ ਸੌ ਪਿੱਛੇ ਅੜਿਆ ਉਹਦਾ ਤੇ ਤਿੰਨ ਨਗਾਂ ਦਾ ਸੌਦਾ ਹੈਗਾ।
ਅਰੇ ਗੇਥ ਕੇ ਰੁਪਏ ਜਾਨ ਕਾ ਘੱਟੇ ਏਡੀ ਰੌ ਰੌ ਦੇ ਛੋੜ ਪੱਤੇ ਲੈ ਲੈ ਪੈਸੇ ਯਾਰ। ਐ
ਓ ਯਾਰ ਸੌ ਪਿੱਛੇ ਨਾ ਭੱਜੋ ਬਾਈ ਅੰਗਰੇਜ਼।
ਯਾਰ ਇਹ ਵੀ ਦੇਖ ਲੈ ਯਾਰ ਬੰਦੇ, ਸਾਨੂੰ ਸਾਨੂੰ ਨਾ ਕਹੋ, ਸਾਨੂੰ ਨਾ ਕਹੋ, ਇਹਨਾਂ ਨੂੰ ਤਾਂ
ਐ ਜਾਂ ਸੌਦਾ ਵਫਾ ਵੀ ਨਹੀਂ ਕਰਦਾ। ਸੌ ਪਿੱਛੇ ਕਾਹਦੇ ਵਾਸਤੇ ਯਾਰ?
ਮੈਂ ਇਹਨਾਂ ਨੂੰ ਵੀ ਆਖਿਆ ਸੌ ਦਾ ਫਰਕ ਆ, ਕੀ ਸੌ ਪਿੱਛੇ ਤੂੰ ਮਾਨ।
ਪੁੱਛੋ। ਦੋ ਸੌ ਉਹਨੇ ਖਿੱਚ ਕੇ ਪਤਾ, ਸੌ ਤੂੰ ਕਹਤਾ, ਮੈਂ ਤਾਂ ਬੋਲਿਆ ਹੀ ਨਹੀਂ।
ਸੌ ਨਾਲ ਤਾਂ ਯਾਰ ਕੁਛ ਨਹੀਂ ਹੁੰਦਾ।
ਸੌ ਨਾਲ ਤਾਂ ਨਹੀਂ ਕਹਿੰਦੇ ਅਸੀਂ ਤਾਂ ਸਤਾਈ ਕਰ ਦੇਣਾ ਪਰਚੀ ਅੱਡੋ ਅੱਡੀ ਕਰ ਤੂੰ ਆਪ ਇਹ ਕਿੰਨੇ ਆਉਣਾ ਆ?
ਸਤਾਈ ਕਰਦੇ ਪੂਰਾ ਪਰਚੀ ਅਸੀਂ ਆਪਦੀ ਕਟਾ ਲਾਂਗੇ, ਤਿੰਨ ਸੌ ਤੂੰ ਆਪਦੀ ਕਟਾ ਲਈ।
ਇਹ ਛੱਬੀ ਹਜ਼ਾਰ ਤਿੰਨ ਸੌ ਹੈ।
ਤੇ ਫਿਰ ਤਿੰਨ ਸੌ ਉਧਰ ਪੈ ਗਿਆ, ਉਹੀ ਹੋ ਗਿਆ, ਹੋਰ ਕੀ ਹੋ ਗਿਆ? ਉੱਥੇ ਹੋ ਗਈ ਗੱਲ ਤਾਂ ਮੇਰੇ ਹਿਸਾਬ ਨਾਲ ਇਹ ਸਹੀ ਗੱਲ ਆ।
ਜਿਹਦੇ ਵੇਚੇ ਹੋਣਗੇ ਉਹੀ ਲਾਊ।
ਹਾਂ।
ਆਪ ਹੀ ਨਾ ਲਾ ਲਾ ਉਹ ਕੀ
ਬਾਈ ਦਾ ਤਾਂ ਨੀ ਲੱਗਿਆ?
ਆਹੋ ਭਰਾਵਾ ਤਾਂ ਨਾਂ ਨਹੀਂ ਲੈਂਦੇ
ਨਹੀਂ ਨਹੀਂ,
ਚੁੱਪ ਚੁੱਪ।
ਇਹਦਾ।
ਇਹ ਤਾਂ ਡਾਇਲੌਗ ਮਾਰਦਾ ਸੀ।
ਇੱਧਰ ਲੱਗਿਆ, ਇੱਧਰ ਇੱਧਰ
ਹਾਂ ਉਹ ਛਣ
ਕੌਣ ਨੀ ਨਾਂ ਲੈਂਦਾ?
ਹਾਏ
ਗਿਆ ਛਣ ਗਿਆ।
ਹੋ ਗਿਆ ਟਰਾਲਾ।
ਨਾ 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 ਕਿਹੜਾ ਨੀ ਲੈਂਦਾ?
ਚੁੱਪ
ਗਾਲ ਗੂਲ ਨਾ ਕੱਢ ਦੇ, ਵੀਡੀਓ ਚੱਲੀ ਜਾਂਦੀ ਹੈ।
ਹੈ ਨਾ ਹੁਣ ਤਾਂ
ਚੁੱਪ।
ਮੈਂ ਕਹਿੰਦਾ ਕੀ ਲੱਗਿਆ
ਲੈ ਕੇ ਹਟੇ। ਦਾਰੂ ਲੈ ਲੈਣੇ ਤੂੰ ਆਂਡਾ ਪਿੱਛੇ।
ਛੱਡ ਇੱਕ ਮਿੰਟ ਚੁੱਪ ਯਾਰ,
ਉਹ ਡਾਇਲੋਗ ਮਾਰਿਆ,
ਡਾਇਲੌਗ ਮਾਰਿਆ ਇਹ ਤਾਂ।
ਡਾਇਲੌਗ ਤੇ ਫਿਰ ਨਾਂ ਤਾਂ ਲੈ ਲਿਆ ਤੂੰ, ਨਾਂ ਨਹੀਂ ਲੈਂਦਾ ਫਿਰ।
ਉਹ ਤਾਂ ਡਾਇਲੋਗ ਮਾਰਿਆ ਕੋਈ।
ਅਸੀਂ ਕਿਹੜਾ ਤੇਰੇ, ਅਸੀਂ ਕਿਹੜਾ ਬੋਤਲ ਖੋਲੀ ਬੈਠੇ ਨਾਸਤੇ?
ਇਹਦਾ ਸੁੱਕਾ ਇਹਦਾ ਸੁੱਕਾ ਮਾਲ ਖਾਣ ਵਾਲੇ ਬੰਦੇ ਆ,
ਛੱਡੋ ਯਾਰ।
ਨਹੀਂ, ਇਹਨੇ ਆਪ ਡਾਇਲੌਗ ਹੁਣ ਤਾਂ ਮਾਰਕੀਟ ਆ ਯਾਰ।
ਇਹ ਤਾਂ ਡੋਡੇ ਖਾਣ ਵਾਲੇ ਆ ਭਰਾਵਾ, ਦਾਰੂ ਵਾਲੇ ਹੈ ਨਹੀਂ ਅਸੀਂ।
ਅਸੀਂ ਵੀ ਤਾਂ ਹੀ ਬੋਲਦੇ ਜੇ ਵੀਡੀਓ ਚੱਲਦੀ ਐ। ਮੀਟ ਕੁਵਾਰੇ ਜਿੰਨਾ ਮਰਜ਼ੀ।
ਹੁਣ ਤਾਂ ਕਹਿ ਕੇ ਆਂਡਾ ਪਿੱਛੇ ਲੜੀ ਜਾਂਦੇ ਯਾਰ, ਡਾਇਲੌਗ ਤਾਂ ਮਾਰਕੀਟ ਆ। ਇਹ ਬੋਤਲ ਲੈ ਲੈਣੇ, ਇਹ ਨਾ
ਠਾਈਆਂ ਮਾਰੀ ਜਾਂਦਾ ਇਹ ਬੰਦਾ ਤਾਂ
ਉਰੇ ਫੜਾ ਬਾਈ ਯਾਰ।
ਗੱਲ ਤਾਂ ਨਾਂ ਦੀ ਲੈਣਾ ਆਪਾਂ ਕਿਹੜਾ ਨੂੰ ਪੀਣ ਦੀ ਉਹਨੂੰ।
ਮੈਨੂੰ ਲੱਗਦਾ ਬਾਈ ਉਲਝ ਗਏ ਪੈਸੇ ਗਿਣਦੇ ਬਾਈ।
ਹਾਂ ਲੈ ਆਪਾਂ ਬੱਕਰੀਆਂ ਵਿਖਾ ਦਈਏ ਉਹਨੇ।
ਵੀਡੀਓ ਗਿਣ ਕੇ ਦਊ। ਅੱਜ ਬੱਕਰੀਆਂ ਦਿਖਾਉਣੇ ਬਾਈ ਤੁਹਾਨੂੰ।
ਬਰਬਰੀ ਹੈ ਇਹ ਜੀ,
ਕ੍ਰੋਸ ਬਰਬਰੀ।
ਫੰਡਰ ਬੱਕਰੀਆਂ ਇਹ।
ਇੰਨਾ ਪਿੱਛੇ ਰੌਲਾ ਪਈ ਜਾਂਦਾ ਮਿੱਤਰੋ।
ਹਾਂ ਠਾਈ ਇਹਨੂੰ ਮੜਾ ਜਿਹਾ।
ਹਾਂ ਇਹਨੂੰ ਠਾਉਣੇ ਆਪਾਂ ਤੁਹਾਨੂੰ ਸ਼ੌਂਕ ਹੁਣ। ਚੌਂਕ ਚੌਂਕ ਤਾਂ ਬਹੁਤ ਆ ਯਾਰ।
ਮੰਡੀ ਅਫਸਰ ਫੇਰ ਮੈਨੂੰ ਫੋਨ ਲਾਈ ਹੈ, ਕੋਈ ਹੁਣ ਫੇਰ ਲਾਈ ਵੇਖ ਲਿਆ ਹੋਣਾ ਮੇਰਾ ਯਾਰ ਦਾ। ਆਪੋ ਆਪਣੀ ਲਿਖਾਈ। ਲਓ ਵੀ ਪੂਰੇ ਸੱਤ ਹਜ਼ਾਰ ਦਾ ਸੌਦਾ ਹੋ ਗਿਆ। ਰਾਜੀ ਨੂੰ ਦਵਾਤਾ ਆਪਾਂ ਬੱਕਰਾ। ਬਾਈ ਆਏ ਕੋਟਕਪੂਰੇ ਤੋਂ ਬਾਈ, ਫਰੀਦਕੋਟ ਤੋਂ ਆਏ ਆ। ਠੀਕ ਹੈ ਜੀ। ਤੇ ਬਾਈਆਂ ਦਾ ਕੰਮ ਆ ਸਮਾਨ ਦਿੰਦੇ ਆ ਇਹ, ਜਿਵੇਂ ਕਿ ਪੱਖੇ ਹੋ ਗਏ, ਮੰਜੇ ਹੋ ਗਏ, ਇਸ ਤਰ੍ਹਾਂ ਦਾ ਸਮਾਨ ਹੁੰਦਾ ਬਾਈਆਂ ਕੋਲੇ ਕਿਸ਼ਤਾਂ ਤੇ।
ਕਿਸ਼ਤਾਂ ਤੇ ਤੇ ਬੱਕਰਾ ਵੀ ਦਿਖਾ ਦਈਏ ਬਾਈ ਤੁਹਾਨੂੰ, ਸ਼ੌਂਕ ਕਰਾ ਦਈਏ।
ਹਾਂ ਬੱਕਰਾ ਵੀ ਦਿਖਾਵਾਂ, ਕੰਨ ਗੁਲਾਬੀ ਆ ਬੱਕਰੇ ਦੇ ਅੰਦਰੋਂ।
ਸੋਹਣਾ ਬੱਚਾ, ਨੋਟ ਨਾ ਖਾ ਜੇ। ਹਾਂ
ਚੱਕ ਵੀ ਸੱਤ ਦਾ ਕਰਤਾ।
ਤੂੰ ਲਿਆ ਬਾਈ ਇਹ?
ਸੰਗਲੀ ਆ ਹੁਣ, ਸੰਗਲੀ।
ਹਾਂ ਸੱਤ ਹਜ਼ਾਰ ਦਾ ਹੋ ਗਿਆ।
ਸੌ ਰੁਪਿਆ ਸੰਗਲੀ ਦਾ ਦੇ ਦੇ, ਹੁਣ ਸੰਗਲੀ ਦਾ ਹੁੰਦਾ।
ਤੂੰ ਲਿਆ? ਮੈਂ ਕਿਹਾ ਤੂੰ ਲਿਆ?
ਆ ਰਾਜੀ ਨੂੰ ਦਵਾਇਆ,
ਅੱਛਾ, ਇਹ ਵਪਾਰੀ ਹੈ।
ਵਪਾਰੀ ਆ ਬਾਈ, ਵਪਾਰੀ। ਲੈ ਵੀ ਖੁਸ਼ ਆ ਬਾਈ? ਠੀਕ ਆ ਵੀ, ਬਹੁਤ ਬਹੁਤ ਧੰਨਵਾਦ ਜੀ।